ਗੁਰੂ ਕਲਗੀਧਰ ਸਾਹਿਬ ਜੀ ਨੇ ਪੁੱਛਿਆ, ਮਾਤਾ ਜੀ, ਤੁਸੀਂ ਵੈਰਾਗ ਕਿਉਂ ਕਰ ਰਹੇ ਹੋ? ਮਾਤਾ ਜੀ ਬੋਲੇ ਨਹੀਂ। ਫਿਰ ਕਿਹਾ, ਮਾਤਾ ਜੀ, ਕੀ ਕਾਰਨ ਹੈ, ਤੁਸੀਂ ਵੈਰਾਗ ਕਿਉਂ ਕਰਦੇ ਹੋ? ਫਿਰ ਸ਼੍ਰੀ ਮਾਤਾ ਗੁਜਰ ਕੌਰ ਜੀ ਨੇ ਕਿਹਾ, ਲਾਲ ਜੀ, ਅਸੀਂ ਬਹੁਤ ਦਰਦਨਾਕ ਸੁਪਨਾ ਵੇਖਿਆ ਏ। ਮਾਤਾ ਜੀ, ਤੁਸੀਂ ਸੁਪਨੇ ਵਿੱਚ ਕੀ ਵੇਖਿਆ ਏ? ਲਾਲ ਜੀ, ਤੁਹਾਡੇ ਪਿਤਾ ਜੀ ਤੁਹਾਡੀਆਂ ਪਰਕੰਮਿਆਂ ਕਰਦੇ ਹੋਏ ਵੇਖਿਆ, ਤੁਹਾਨੂੰ ਗੁਰਿਆਈ ਗੱਦੀ ਅਰਪਣ ਕਰਦੇ ਹੋਏ ਵੇਖਿਆ। ਮਾਤਾ ਜੀ, ਹੋਰ ਕੀ ਵੇਖਿਆ ਹੈ? ਲਾਲ ਜੀ, ਦੱਸਿਆ ਨਹੀਂ ਜਾਂਦਾ, ਸਾਡੀ ਜ਼ਬਾਨ ਲੜਖੜਾਉਂਦੀ ਹੈ। ਤੁਹਾਡੇ ਪਿਤਾ ਜੀ ਦਾ ਸ਼ੀਸ਼ ਧੜ ਨਾਲੋਂ ਵੱਖ ਹੁੰਦਾ ਅਸੀਂ ਸੁਪਨੇ ਵਿੱਚ ਵੇਖਿਆ ਹੈ। ਮਾਤਾ ਜੀ ਵੈਰਾਗ ਕਰਨ ਲੱਗ ਗਏ ਇੰਨਾ ਬਚਨ ਕਹਿ ਕਰਕੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਆਪਣੇ ਮਾਤਾ ਜੀ ਨੂੰ ਗਲਵੱਕੜੀ ਵਿੱਚ ਲੈ ਕਰਕੇ ਧਰਵਾਸ ਦਿੰਦਿਆਂ ਹੋਇਆਂ ਹਜ਼ੂਰ ਨੇ ਆਪਣੇ ਸ਼੍ਰੀ ਕੰਠ ਤੋਂ ਸ਼ਬਦ ਕਹੇ, ਮਾਤਾ ਜੀ, ਤੁਸੀਂ ਪਿਤਾ ਜੀ ਦੀ ਬਾਬਤ ਚਿੰਤਾ ਨਾ ਕਰੋ। ਸਤਿਗੁਰੂ ਜੀ ਦੇ ਹੁਕਮ ਵਿੱਚ ਜੋ ਕੁਝ ਹੋਊਗਾ, ਹੁਕਮ ਦੇ ਵਿੱਚ ਹੋਊਗਾ, ਹੁਕਮ ਤੋਂ ਬਾਹਰੀ ਕੁਝ ਨਹੀਂ ਹੋ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾ ਚਾਹਣ ਤਾਂ ਸਤਿਗੁਰੂ ਕਾਇਨਾਤ ਦੀ ਗਤੀ ਰੋਕ ਦੇਣ, ਨੁਰੰਗਾ ਕੀ ਬਾਤ ਹੈ। ਸਤਿਗੁਰੂ ਜੀ ਚਾਹਣ ਤੇ ਚੱਲਦਾ ਸੂਰਜ ਚੰਦਰਮਾ ਰੋਕ ਦੇਣ, ਹਵਾ ਦੀ ਗਤੀ ਨੂੰ ਥੰਮ ਦੇਣ ਸੱਚੇ ਪਾਤਸ਼ਾਹ। ਪਰ ਗਰੀਬ ਨਵਾਜ ਦੀ ਆਪਣੀ ਮੌਜ ਹੈ। ਸਤਿਗੁਰੂ ਜੀ ਦੇ ਭਾਣੇ ਵਿੱਚ ਸਾਨੂੰ ਆਗਿਆ ਵਿੱਚ ਪ੍ਰਸੰਨ ਰਹਿਣਾ ਚਾਹੀਦਾ। ਮਾਤਾ ਜੀ ਨੇ ਫਿਰ ਕਿਹਾ, ਲਾਲ ਜੀ, ਸਾਡੇ ਮਨ ਵਿੱਚ ਬੜੀ ਚਿੰਤਾ ਹੈ। ਮਾਤਾ ਜੀ ਦੀ ਚਿੰਤਾ ਨੂੰ ਜਾਣਦਿਆਂ ਹੋਇਆਂ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸੇ ਸਮੇਂ ਇੱਕ ਸਿੱਖ ਕੋਲ ਬੁਲਾਇਆ। ਮਹਾਰਾਜ ਨੇ ਕਿਹਾ, ਸਿੱਖਾ, ਬਾਹੋ ਦਾਹੀ ਦਿੱਲੀ ਚਲੇ ਜਾ, ਤੇਜ਼ ਤਰਾਰ ਘੋੜਾ ਲੈ ਕੇ ਜਾਵੀਂ, ਰਸਤੇ ਵਿੱਚ ਕਿਤੇ ਖਲੋਣਾ ਨਹੀਂ, ਦਿੱਲੀ ਦੀ ਖਬਰ ਲੈ ਕਰਕੇ ਕਿ ਪਿਤਾ ਜੀ ਦਾ ਕੀ ਹਾਲ ਹੈ ਤੇ ਆਨੰਦਪੁਰ ਸਾਹਿਬ ਖਬਰ ਲੈ ਕੇ ਵਾਪਸ ਆਉਣਾ। ਸ਼੍ਰੀ ਆਨੰਦਪੁਰ ਸਾਹਿਬ ਤੋਂ ਚੱਲਿਆ ਹੋਇਆ ਸਿੱਖ ਜਿਸ ਵਕਤ ਮੰਜ਼ਿਲ ਮਾਰਦਾ ਹੋਇਆ ਦਿੱਲੀ ਵਿੱਚ ਪ੍ਰਵੇਸ਼ ਹੋਇਆ, ਸਾਧ ਸੰਗਤ ਜੀ, ਕਈ ਇਉਂ ਮਨ ਦੇ ਅੰਦਰ ਖਿਆਲ ਕਰਦੇ ਐ ਵੀ ਔਰੰਗਜ਼ੇਬ ਨੇ ਜੇ ਇੰਨਾ ਕਸ਼ਟ ਤੇ ਤਸੀਹਾ ਮਹਾਰਾਜ ਨੂੰ ਦੇ ਰਿਹਾ ਸੀ ਤੇ ਸਿੱਖ ਮਿਲਦੇ ਕਿਵੇਂ ਸੀ? ਇਤਿਹਾਸਕਾਰਾਂ ਨੇ ਉਹਦੇ ਵਿੱਚ ਦੋ ਰਾਵਾਂ ਦਿੱਤੀਆਂ ਨੇ।
ਇੱਕ ਤਾਂ ਮੁਲਾਕਾਤਾਂ ਜਿਹੜੀਆਂ ਸੀ ਉਹ ਨਰੰਗਾ ਆਪ ਕਰਵਾਉਂਦਾ ਸੀ, ਕਿਉਂਕਿ ਇਹੋ ਜਿਹੇ ਸਮੇਂ ਵਿੱਚ ਜਦੋਂ ਕੋਈ ਸੰਬੰਧੀ ਮਿਲਦੇ ਐ, ਪਿਆਰ ਵਾਲੇ ਮਿਲਦੇ ਐ, ਉਹ ਜ਼ਿੰਦਗੀ ਦੇ ਬਚਾਉਣ ਦੀ ਗੱਲ ਕਰਦੇ ਐ ਤੇ ਮਨੁੱਖ ਦਾ ਜਿਉਣ ਨੂੰ ਦਿਲ ਕਰਦਾ ਹੈ ਤੇ ਉਹ ਫਿਰ ਕੁਰਬਾਨੀ ਤੋਂ ਡੋਲ ਜਾਂਦਾ ਹੈ। ਦੂਸਰਾ ਸਾਧ ਸੰਗਤ ਜੀ, ਉਸ ਦਾ ਇਹ ਤੱਥ ਹੈ ਕਿ ਜਿਹੜਾ ਕੋਤਵਾਲੀ ਦਾ ਦਰੋਗਾ ਸੀ ਨਾ, ਇੱਥੇ ਕੋਤਵਾਲੀ ਨਾਲ ਹੀ ਹੁੰਦੀ ਸੀਗੀ, ਕੋਤਵਾਲੀ ਦਾ ਦਰੋਗਾ ਅਬਦੁਲ ਖਾਂ, ਸਤਿਗੁਰੂ ਦੀ ਸ਼ਖਸੀਅਤ ਤਾਂ ਪੱਥਰਾਂ ਉੱਤੇ ਅਸਰ ਕਰਦੀ ਸੀ। ਅਬਦੁਲ ਖਾਨ ਦਰੋਗੇ ਉੱਤੇ ਇਹੋ ਜਿਹਾ ਡਾਢਾ ਅਸਰ ਹੋਇਆ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਮੁਰੀਦ ਹੋ ਗਿਆ ਸੀ ਅਬਦੁਲ ਖਾਨ। ਜਦੋਂ ਮਹਾਰਾਜ ਸ਼ਹਾਦਤ ਦਿੰਦੇ ਆ ਨਾ ਜਿਸ ਰਾਤ, ਉਸ ਰਾਤ ਇਹ ਬਾਗੀ ਹੋਇਆ ਹੈ ਆਪਣੇ 8 ਭਰਾਵਾਂ ਦੇ ਸਮੇਤ, ਇਹ ਅਬਦੁਲ ਖਾਨ ਦਰੋਗਾ। ਜਦੋਂ ਮੈਂ ਅੱਗੇ ਜ਼ਿਕਰ ਕਰਦਾ, ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ ਹੋਇਆ ਸਿੱਖ ਦਿੱਲੀ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਕੋਲ ਕਾਰਾਗ੍ਰਹਿ ਦੇ ਵਿੱਚ ਜਦੋਂ ਪਹੁੰਚਿਆ, ਸੱਚੇ ਪਾਤਸ਼ਾਹ ਨੂੰ ਇੰਨੀ ਸੰਗੀਨ ਥਾਂ ਤੇ ਖਲੋਤਿਆਂ ਹੋਇਆਂ ਵੇਖਿਆ, ਸਿੱਖਾਂ ਨੂੰ ਪੈਰਾਂ ਵਿੱਚ ਬੇੜੀਆਂ, ਦੀਵਾਨ ਸਾਹਿਬ ਦੇ ਗਲ ਵਿੱਚ ਲੋਹੇ ਦਾ ਕੜਾ ਪਿਆ ਹੋਇਆ, ਹੱਥਾਂ ਵਿੱਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਪਈਆਂ ਹੋਈਆਂ। ਸਤਿਗੁਰੂ ਜੀ ਦੇ ਚਰਨਾਂ ਤੇ ਸਿੱਖ ਨੇ ਨਮਸਕਾਰ ਕੀਤੀ ਤੇ ਵੈਰਾਗ ਕਰਨ ਲੱਗ ਗਿਆ। ਸਤਿਗੁਰੂ ਜੀ ਕਹਿੰਦੇ, ਭਾਈ ਸਿੱਖਾ, ਵੈਰਾਗ ਨਾ ਕਰ, ਕੀ ਸੁਨੇਹਾ ਲੈ ਕੇ ਆਇਆ? ਸੱਚੇ ਪਾਤਸ਼ਾਹ ਜੀ, ਮੈਨੂੰ ਤਾਂ ਆਪ ਜੀ ਦੇ ਸਾਹਿਬਜ਼ਾਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਰਾਜੀ ਖੁਸ਼ੀ ਸੁੱਖ ਆਨੰਦ ਪੁੱਛਣ ਲਈ ਭੇਜਿਆ। ਆਪ ਜੀ ਉੱਤੇ ਐਡਾ ਵੱਡਾ ਕਸ਼ਟ, ਇੰਨਾ ਵੱਡਾ ਤਸੀਹਾ, ਮਹਾਰਾਜ ਮੈਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਕੀ ਸੁਨੇਹਾ ਦੇਵਾਂ? ਆਪ ਜੀ ਦੇ ਬਿਰਧ ਮਾਤਾ ਸ਼੍ਰੀ ਮਾਤਾ ਨਾਨਕੀ ਜੀ ਨੇ ਤੁਹਾਡਾ ਹਾਲ ਪੁੱਛਿਆ ਸੱਚੇ ਪਾਤਸ਼ਾਹ ਜੀ, ਸ਼੍ਰੀ ਮਾਤਾ ਗੁਜਰ ਕੌਰ ਜੀ ਨੇ ਤੁਹਾਡੀ ਸੁੱਖ ਸਾਂਦ ਪੁੱਛੀ ਹੈ ਗਰੀਬ ਨਵਾਜ, ਮੈਂ ਕੀ ਸੁਨੇਹਾ ਦਿਆਂ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਭੇਜਿਆ ਹੋਇਆ ਸਿੱਖ ਜਦੋਂ ਇਉਂ ਪੁੱਛ ਰਿਹਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ, ਹਜ਼ੂਰ ਨੇ ਫਿਰ ਆਪਣੇ ਖਿੜੇ ਮੱਥੇ ਸਤਿਗੁਰਾਂ ਜੀ ਨੇ ਆਪਣੇ ਸ਼੍ਰੀ ਕੰਠ ਤੋਂ ਉਪਦੇਸ਼ ਉਚਾਰਨਾ ਸ਼ੁਰੂ ਕੀਤਾ, ਜੋ ਆਪਾਂ ਵੈਰਾਗਮਈ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕਉ ਮੀਨ। ਇਹ ਸਾਰੇ ਵੈਰਾਗਮਈ ਸ਼ਲੋਕ ਸਤਿਗੁਰਾਂ ਨੇ ਉਸ ਪਿੰਜਰੇ ਵਿੱਚ ਉਚਾਰਨ ਕੀਤੇ ਆ।
ਜਦੋਂ ਸਿੱਖ ਨੇ ਕਿਹਾ, ਮਹਾਰਾਜ, ਸ਼੍ਰੀ ਮਾਤਾ ਨਾਨਕੀ ਜੀ ਨੂੰ ਕੀ ਸੁਨੇਹਾ ਦੇਵਾਂ, ਆਪ ਜੀ ਦੇ ਮਾਤਾ ਜੀ ਨੂੰ? ਤੇ ਸਤਿਗੁਰਾਂ ਨੇ ਪੱਤਰ ਵਿੱਚ ਆਪਣੇ ਮਾਤਾ ਜੀ ਦੇ ਪਰਥਾਏ ਹਜੂਰ ਨੇ ਕਿਹਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਸਤਿਗੁਰਾਂ ਨੇ ਇਹ ਸ਼ਲੋਕ ਆਪਣੇ ਮਾਤਾ ਜੀ ਦੇ ਪ੍ਰਥਾਏ ਹਜੂਰ ਨੇ ਉਚਾਰਨ ਕੀਤਾ। ਫਿਰ ਸਿੱਖ ਨੇ ਕਿਹਾ, ਮਹਾਰਾਜ, ਆਪ ਜੀ ਦੇ ਮਹਿਲ ਸਤਿਕਾਰਯੋਗ ਸ਼੍ਰੀ ਮਾਤਾ ਗੁਜਰ ਕੌਰ ਜੀ ਵਾਸਤੇ ਕੀ ਸੁਨੇਹਾ ਹੈ? ਤੇ ਹਜੂਰ ਨੇ ਫਿਰ ਸ਼੍ਰੀ ਮਾਤਾ ਗੁਜਰੀ ਜੀ ਦੇ ਪਰਥਾਏ ਹਜੂਰ ਨੇ ਸ਼ਬਦ ਕਹੇ, ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਸੱਚੇ ਪਾਤਸ਼ਾਹ ਜੀ ਨੇ ਇਹ ਸੁਨੇਹਾ ਸ਼੍ਰੀ ਮਾਤਾ ਗੁਜਰ ਕੌਰ ਜੀ ਦੇ ਨਾਂ ਤੇ ਦਿੱਤਾ। ਜਦੋਂ ਸਿੱਖ ਨੂੰ ਮਹਾਰਾਜ ਇਹ ਸ਼ਲੋਕ ਅਰਪਣ ਕੀਤੇ ਤੇ ਹਜੂਰ ਨੇ ਕਿਹਾ, ਭਾਈ ਸਿੱਖਾ, ਸਾਡੇ ਸਾਹਿਬਜ਼ਾਦੇ ਨੂੰ ਵੀ ਸਾਡਾ ਸੁਨੇਹਾ ਦਿਓ। ਮਹਾਰਾਜ, ਕੀ ਸੁਨੇਹਾ ਦਈਏ? ਹਜੂਰ ਨੇ ਕਿਹਾ ਉਸ ਸਮੇਂ ਫਿਰ, ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਸਤਿਗੁਰੂ ਗਰੀਬ ਨਵਾਜ ਜੀ ਨੇ ਇਹ ਸ਼ਲੋਕ ਪੰਥ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਮ ਤੇ ਲਿਖਿਆ ਤੇ ਮਹਾਰਾਜ ਸ਼ਲੋਕ ਭੇਟ ਕਰਦਿਆਂ ਆਖਿਆ, ਸਿੱਖਾ, ਇਹਦਾ ਉੱਤਰ ਚਾਹੀਦਾ ਹੈ। ਮਹਾਰਾਜ ਨੇ ਸ਼ਲੋਕ ਵਿੱਚ ਪਰਖ ਵੀ ਕੀਤੀ, ਕਿਉਂਕਿ ਗੁਰਿਆਈ ਅਰਪਣ ਕਰਨੀ ਹੈ ਨਾ। ਮਹਾਰਾਜ ਨੇ ਇਸ ਸ਼ਲੋਕ ਵਿੱਚ ਤਾਤਪਰਜ ਰੱਖਿਆ। ਮਹਾਰਾਜ ਜੀ ਨੇ ਆਖਿਆ, ਸਾਡਾ ਬਲ ਸਾਰਾ ਹੀ ਛੁਟਕ ਗਿਆ, ਬਲ ਛੁਟਕਿਓ ਬੰਧਨ ਪਰੇ। ਅਸੀਂ ਤਾਂ ਬੰਧਨਾਂ ਵਿੱਚ ਪੈ ਗਏ ਹਾਂ, ਸਾਨੂੰ ਨਰੰਗੇ ਨੇ ਕੈਦ ਪਾ ਲਿਆ ਹੈ। ਕਛੂ ਨਾ ਹੋਤ ਉਪਾਏ, ਹੁਣ ਕੋਈ ਉਪਾਅ ਨਹੀਂ ਹੋ ਸਕਦਾ, ਕੋਈ ਯਤਨ ਨਹੀਂ ਹੋ ਸਕਦਾ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਜਿਵੇਂ ਹਰੀਹਰ ਖੇਤਰ ਦੇ ਉੱਤੇ ਹਾਥੀ ਦੀ ਰੱਖਿਆ ਕੀਤੀ ਸੀ ਨਾ, ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਬਾਰੀਅਲੇ। ਉਵੇਂ ਹੀ ਵਾਹਿਗੁਰੂ ਹੁਣ ਸਾਡੀ ਸਹਾਇਤਾ ਕਰੇ ਤੇ ਸਹਾਇਤਾ ਹੋ ਸਕਦੀ ਹੈ। ਜਦੋਂ ਇਹ ਸਿੱਖ ਫਿਰ ਵਾਹੋ ਦਾਈ ਸ੍ਰੀ ਅਨੰਦਪੁਰ ਸਾਹਿਬ ਆਉਂਦਾ ਹੈ, ਇਹ ਉਹ ਦਿਨ ਚੱਲ ਰਹੇ ਨੇ ਸਾਧ ਸੰਗਤ ਜੀ, ਤਾਂ ਮੈਂ ਉੱਥੋਂ ਹੀ ਇਹ ਆਪ ਜੀ ਨੂੰ ਇਤਿਹਾਸ ਦਾ ਪੰਨਾ ਜਿਹੜਾ ਹੈ ਉਹ ਦਰਸ਼ਨ ਕਰਵਾਏ ਨੇ।
ਜਿਸ ਵਕਤ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਆਇਆ ਹੈ, ਸਤਿਗੁਰੂ ਗਰੀਬ ਨਵਾਜ਼ ਸਾਹਿਬ ਜੀ ਨੇ ਗੁਰਬਾਣੀ ਆਈ ਜਾਣ ਕੇ ਅਦਬ ਕੀਤਾ, ਉੱਠ ਕੇ ਨਮਸਕਾਰ ਕੀਤਾ।